ਵਿਨੇਸ਼ ਫੋਗਾਟ ਔਰਤਾਂ ਲਈ ਸੜਕਾਂ ਤੋਂ ਸੰਸਦ ਤੱਕ ਲੜਨ ਲਈ ਤਿਆਰ। ਦੱਸਦੇ ਕਿ ਕਾਂਗਰਸ 'ਚ ਸ਼ਾਮਲ ਹੋਣ ਤੋਂ ਬਾਅਦ ਵਿਨੇਸ਼ ਫੋਗਾਟ ਨੇ ਕਿਹਾ, ਮੈਂ ਤੁਹਾਡੀ ਉਮੀਦਾਂ ਤੇ ਖਰਾ ਉਤਰਨ ਦੀ ਉਮੀਦ ਕਰਦੀ ਹਾਂ। ਕਾਂਗਰਸ ਦਾ ਬਹੁਤ ਬਹੁਤ ਧੰਨਵਾਦ। ਬੁਰੇ ਵਕਤ 'ਚ ਪਤਾ ਲੱਗਦਾ ਹੈ ਕਿ ਤੁਹਾਡਾ ਕੌਣ ਹੈ। ਉਹਨਾਂ ਨੇ ਕਿਹਾ ਕਿ ਅੱਜ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਅਜਿਹੀ ਪਾਰਟੀ 'ਚ ਹਾਂ ਜੋ ਔਰਤਾਂ ਲਈ ਸੜਕਾਂ ਤੋਂ ਸੰਸਦ ਤੱਕ ਲੜਨ ਲਈ ਤਿਆਰ ਹੈ। ਉਹਨਾਂ ਨੇ ਕਿਹਾ, ਜਦ ਮੈਨੂੰ ਸੜਕਾਂ ਤੇ ਘਸੀਟਿਆ ਜਾ ਰਿਹਾ ਸੀ ਤਾਂ ਭਾਜਪਾ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਸੀ। ਅੱਜ ਤੋਂ ਮੈਂ ਨਵੀਂ ਪਾਰੀ ਦੀ ਸ਼ੁਰੂਆਤ ਕਰ ਰਹੀ ਹਾਂ। ਵਿਨੇਸ਼ ਨੇ ਕਿਹਾ ਕਿ ਜੋ ਲੜਾਈ ਚੱਲ ਰਹੀ ਸੀ ਉਹ ਜਾਰੀ ਹੈ, ਅਸੀਂ ਉਹ ਲੜਾਈ ਵੀ ਜਿੱਤਾਂਗੇ। ਅਸੀਂ ਨਾ ਡਰਾਂਗੇ ਤੇ ਨਾ ਹੀ ਪਿੱਛੇ ਹਟਾਂਗੇ। ਦੱਸਦੇ ਕਿ ਕਾਂਗਰਸ ਦਾ ਹੱਥ ਫੜਨ ਤੋਂ ਬਾਅਦ ਵਿਨੇਸ਼ ਨੇ ਕਿਹਾ, ਮੈਂ ਹਰ ਉਸ ਮਹਿਲਾ ਨਾਲ ਖੜੀ ਹਾਂ ਜੋ ਖੁਦ ਨੂੰ ਬੇਸਹਾਰਾ ਸਮਝਦੀ ਹੈ। ਜੇ ਮੈਂ ਚਾਹੁੰਦੀ ਤਾਂ ਕੁਸ਼ਤੀ ਜੰਤਰ ਮੰਤਰ ਤੇ ਛੱਡ ਸਕਦੀ ਸੀ। ਭਾਜਪਾ IT cell ਨੇ ਇਹ ਝੂਠ ਫੈਲਾਇਆ ਕਿ ਸਾਡਾ ਕਰੀਅਰ ਖਤਮ ਹੋ ਗਿਆ, ਅਸੀਂ ਨੈਸ਼ਨਲ ਨਹੀਂ ਖੇਡਣਾ ਚਾਹੁੰਦੇ। ਮੈਂ ਨੈਸ਼ਨਲ ਖੇਡਿਆ, ਓਲੰਪਿਕ ਖੇਡਿਆ, ਪਰ ਭਗਵਾਨ ਦੀ ਕੁਝ ਅਲੱਗ ਹੀ ਯੋਜਨਾ ਸੀ। ਉਹਨਾਂ ਨੇ ਕਿਹਾ ਕਿ ਬਜਰੰਗ ਨੂੰ ਡੋਪਿੰਗ ਦੇ ਆਰੋਪ 'ਚ 4 ਸਾਲ ਲਈ ਬੈਨ ਕਰ ਦਿੱਤਾ ਗਿਆ ਕਿਉਂਕਿ ਉਹ ਸਾਡੇ ਨਾਲ ਖੜਾ ਹੋਇਆ ਸੀ। ਅਦਾਲਤ ਵਿੱਚ ਸਾਡੀ ਲੜਾਈ ਜਾਰੀ ਰਹੇਗੀ। ਵਿਨੇਸ਼ ਨੇ ਕਿਹਾ, ਦਿਲ ਨਾਲ ਖੇਡੇ, ਦਿਲ ਨਾਲ ਤੁਹਾਡੇ ਨਾਲ ਖੜੇ ਰਹਾਂਗੇ। ਹੋਰ ਅਪਡੇਟ ਲਈ ਦੇਖਦੇ ਰਹੋ JBD TV.